ਸੋਸ਼ਲ ਮੀਡੀਆ ਤੇ ਮੌਜੂਦ ਸਾਰੇ ਸੱਜਣਾ, ਮਿੱਤਰਾਂ, ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਦੋਸਤੋ, ਆਪਾਂ ਕਈ ਦਿਨਾਂ ਤੋਂ ਗੱਲ ਕਰ ਰਹੇ ਹਾਂ ਅਬੋਹਰ ਵਿੱਚ ਹੋ ਰਹੀਆਂ ਚੋਰੀ ਦੀਆਂ ਘਟਨਾਵਾਂ ਸੰਬੰਧੀ। ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ, ਇਹ ਚੋਰ ਕਈ ਦਿਨਾਂ ਤੋਂ ਬਣਿਆ ਹੋਇਆ ਸੀਤੋ ਰੋਡ ਤੇ ਸ਼ਹਿਨਸ਼ਾਹ। ਰਾਤ ਦੇ ਸਮੇਂ ਚੱਲਦਾ ਹੈ ਇਹਦਾ ਰਾਜ। ਜਿੰਨੀਆਂ ਵੀ ਸੀਸੀਟੀਵੀ ਦੇਖੀਆਂ ਗਈਆਂ ਨੇ, ਉਹਦੇ ਵਿੱਚ ਪਾਇਆ ਗਿਆ ਕਿ ਇਹ ਬੰਦਾ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਆਪਦੀ ਡਿਊਟੀ ਬੜੀ ਤਨਦੇਹੀ ਦੇ ਨਾਲ ਨਿਭਾਉਂਦਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਵੱਡੀ ਚੋਰੀ ਕਰਨ ਦੇ ਬਾਵਜੂਦ ਵਾਰ-ਵਾਰ ਕਨਵੈਂਟ ਕਲੋਨੀ ਦੇ ਵਿੱਚ ਇਹ ਅਲੱਗ-ਅਲੱਗ ਘਰਾਂ ਤੇ ਦਸਤਕ ਦੇ ਰਿਹਾ ਹੈ। ਇਹ ਜਿਹੜੀ ਵੀਡੀਓ ਹੈ, ਲਗਭਗ ਢਾਈ ਵਜੇ ਤੋਂ ਬਾਅਦ ਦੀ ਹੈ, ਜਦ ਕਿ ਉਸ ਤੋਂ ਪਹਿਲਾਂ ਸਵਾ ਇੱਕ ਡੇਢ ਦੇ ਦਰਮਿਆਨ ਇਹ ਵੱਡੀ ਘਟਨਾ ਨੂੰ ਅੰਜਾਮ ਦੇ ਕੇ ਜਾ ਚੁੱਕਿਆ ਸੀ। ਲੇਕਿਨ ਪੱਚੀ ਛੱਬੀ ਮਿੰਟਾਂ 'ਚ ਸੋਨਾ, ਚਾਂਦੀ, ਕੈਸ਼ ਕਿਤੇ ਸੰਭਾਲ ਕੇ ਜਾਂ ਕਿਸੇ ਦੋਸਤ ਨੂੰ ਹੈਂਡਓਵਰ ਕਰਕੇ ਫਿਰ ਕਨਵੈਂਟ ਵੈਨਿਊ ਵਿੱਚ ਵਾਪਸੀ ਕਰਦਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਚੋਰ ਹੈ, ਇਹ ਪ੍ਰਸ਼ਾਸਨ ਲਈ, ਆਮ ਜਨਤਾ ਲਈ ਬੜੀ ਵੱਡੀ ਸਿਰਦਰਦੀ ਤੇ ਚੁਣੌਤੀ ਬਣਿਆ ਹੋਇਆ ਹੈ। ਇਹਦੀ ਦਹਿਸ਼ਤ ਬਰਕਰਾਰ ਹੈ। ਲਗਭਗ ਪੰਦਰਾਂ ਵੀਹ ਦਿਨਾਂ ਤੋਂ ਇਹਨੇ ਲੋਕਾਂ ਦੇ ਨੱਕ ਵਿੱਚ ਦਮ ਕਰ ਰੱਖਿਆ ਹੈ। ਆਮ ਜਨਤਾ ਰਾਤ ਨੂੰ ਸੋ ਨਹੀਂ ਪਾ ਰਹੀ। ਲੋਕਾਂ ਦੇ ਵਿੱਚ ਬੜੀ ਬੇਚੈਨੀ, ਚਿੰਤਾ ਪਾਈ ਜਾ ਰਹੀ ਹੈ ਕਿ ਕਿਸੇ ਵੇਲੇ ਵੀ ਕਿਸੇ ਦਾ ਵੀ ਇਹ ਘਰ ਸਾਫ਼ ਕਰਨ ਦੀ ਕਲਾ ਰੱਖਦਾ ਹੈ। ਹੁਣ ਤੱਕ ਕਈ ਘਰਾਂ ਨੂੰ ਬਣਾ ਚੁੱਕਿਆ ਹੈ ਇਹ ਨਿਸ਼ਾਨਾ। ਹੋ ਸਕਦਾ ਹੈ ਵੀ ਇਹਦੇ ਨਾਲ ਹੋਰ ਵੀ ਸਾਥੀ ਹੋਣਗੇ, ਪਰ ਹੁਣ ਤੱਕ ਦੀਆਂ ਵੀਡੀਓ ਦੇ ਵਿੱਚ ਇਹ ਇਕੱਲਾ ਹੀ ਸ਼ਹਿਨਸ਼ਾਹ ਮੌਜੂਦ ਪਾਇਆ ਜਾਂਦਾ ਹੈ। ਜਿੱਥੇ ਵੀ ਸੀਸੀਟੀਵੀ ਆਉਂਦੀ ਹੈ, ਬੇਖੌਫ ਬੇਖੌਫ ਬਿਨਾਂ ਕਿਸੇ ਡਰ ਦੇ ਗਲੀਆਂ ਦੇ ਵਿੱਚ ਘੁੰਮਦਾ ਹੈ। ਇਹਨੂੰ ਕਿਸੇ ਕਿਸਮ ਦਾ ਡਰ ਨਹੀਂ ਹੈ। ਇਹ ਨਹੀਂ ਕਹਿ ਸਕਦੇ ਵੀ ਇਹ ਕੁਝ ਖਾਂਦਾ ਜਾਂ ਪੀਂਦਾ, ਇਸ ਬਾਰੇ ਕੁਝ ਨਹੀਂ ਪਤਾ, ਪਰ ਇਸ ਬੰਦੇ ਦੀ ਚਾਲ ਤੋਂ, ਤੁਰਨ ਤੋਂ ਪਤਾ ਲੱਗਦਾ ਹੈ ਕਿ ਇਹਨੂੰ ਕਿਸੇ ਚੀਜ਼ ਦਾ, ਕਿਸੇ ਸਿਸਟਮ ਦਾ, ਕਿਸੇ ਦਾ ਵੀ ਕੋਈ ਡਰ ਨਹੀਂ। ਤੁਸੀਂ ਦੇਖੋ, ਇਹ ਕੋਠੀ ਦੇ ਗੇਟ ਦੇ ਮੂਹਰੇ ਖੜਾ ਹੈ, ਕੈਮਰਾ ਇਹਨੂੰ ਰੋਟੇਟ ਕਰਕੇ ਇਸ ਨੂੰ ਚੈੱਕ ਕਰ ਰਿਹਾ ਹੈ। ਦੇਖੋ ਕਿੰਨੇ ਆਰਾਮ ਦੇ ਨਾਲ ਇਹ ਗੇਟ ਤੇ ਆਉਂਦਾ ਹੈ, ਉਸ ਤੋਂ ਬਾਅਦ ਅਲੱਗ-ਅਲੱਗ ਗਲੀਆਂ ਦੇ ਵਿੱਚ ਇਹ ਗੇੜਾ ਦਿੰਦਾ ਹੈ। ਇਸ ਚੋਰ ਦੀ ਦਹਿਸ਼ਤ ਅਜੇ ਤੱਕ ਬਰਕਰਾਰ, ਪੰਜਾਬ ਸਰਕਾਰ ਲਈ, ਪ੍ਰਸ਼ਾਸਨ ਲਈ, ਆਮ ਜਨਤਾ ਲਈ ਬਣਿਆ ਵੱਡੀ ਸਿਰਦਰਦੀ ਦੇ ਰਿਹਾ ਹੈ। ਆਏ ਦਿਨ ਨਵੀਂ ਤੋਂ ਨਵੀਂ ਚੁਣੌਤੀ, ਕਈ ਘਰਾਂ 'ਚ ਕਰ ਚੁੱਕਿਆ ਆਪਦੇ ਕਾਰਨਾਮੇ। ਇਸ ਲਈ ਬਚ ਕੇ ਰਹੋ। ਧੰਨਵਾਦ, ਸਤਿ ਸ੍ਰੀ ਅਕਾਲ।